ਦੋਸਤੋ, ਕੀ ਹਾਲ ਚਾਲ ਹੈ? ਇਹ ਵੀਡੀਓ ਵੇਖਣ ਵਾਲੇ ਮੇਰੇ ਸਾਰੇ ਹੀ ਵੀਰ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਦੋਸਤੋ ਆਪਾਂ ਆਏ ਆ ਕਿਸਾਨ ਮੇਲਾ ਬਠਿੰਡਾ ਤੇ ਆਇਓ ਤੁਹਾਨੂੰ ਕਰਵਾਉਣੇ ਆ ਮੇਲੇ ਦੇ ਦਰਸ਼ਨ।
ਜਾਣਕਾਰੀ ਮਿਲਦੀ ਆ। ਤੁਸੀਂ ਖੁਦ ਨੇ ਬੀਜ ਲੈਣੇ ਆ, ਬੀਜ ਮਿਲ ਰਹੇ ਆ।
ਸਟਾਲ ਲੱਗੇ ਹੋਏ ਆ ਦੋਸਤੋ, ਵਣ ਅਤੇ ਕੁਦਰਤੀ ਸੋਮਾ ਵਿਭਾਗ। ਤੁਹਾਨੂੰ ਸਾਰੇ ਮੇਲੇ ਦੇ ਦਰਸ਼ਨ ਕਰਾਵਾਂਗੇ। ਆਹ ਕਿਸਾਨ ਮੇਲਾ ਬਠਿੰਡਾ, ਸਟੇਜ ਲੱਗੀ ਹੋਈ ਹੈ ਤੇ ਪਤਵੰਤੇ ਸੱਜਣ ਪਹੁੰਚੇ ਹੋਏ ਆ, ਮੁੱਖ ਮਹਿਮਾਨ। ਤੇ ਇੱਧਰ ਆ ਸਾਰੇ ਦੋਸਤੋ ਸਟਾਲਾਂ ਲੱਗੀਆਂ। ਪਹਿਲਾ ਪਸ਼ੂ ਧਨ ਪਾਲਣ ਮੇਲਾ, ਸਾਰੇ ਤੁਹਾਨੂੰ ਕਰਵਾਉਣੇ ਦਰਸ਼ਨ।
ਇਸ ਤੋਂ ਪਹਿਲਾਂ ਕਿ ਮੈਂ
ਨਾਲ ਜੁੜੇ ਰਹੋ, ਵੀਡੀਓ ਦੇਖਿਓ। ਸਟਾਲਾਂ ਲੱਗੀਆਂ ਹੋਈਆਂ ਦੋਸਤੋ ਸਾਰੇ। ਇੱਧਰ ਇੰਡੋ ਫਾਰਮ ਟਰੈਕਟਰ ਨੇ ਆਪਣੀ ਪ੍ਰਦਰਸ਼ਨੀ ਲਾਈ ਆ, ਤੁਹਾਨੂੰ ਕਰਾਉਣੇ ਦਰਸ਼ਨ। Indo farm tractor. ਆਹ ਸਟਾਲਾਂ ਲੱਗੀਆਂ ਦੋਸਤੋ ਮੰਡੀ ਅਹਿਮਦਗੜ੍ਹ ਵਾਲਿਆਂ ਦੀਆਂ। ਤੇ ਜਸਵੰਤ, ਚਲੋ, ਯੋਧਾ ਸੁਪਰ ਸੀਡਰ, ਇੱਧਰ ਰੋਟਾਵੇਟਰ ਪਏ ਆ ਦੋਸਤੋ। ਤੇ ਇਹ ਹੈਗਾ ਆਪਣੇ ਫਤਿਹ ਟ੍ਰੇਡਿੰਗ ਕੰਪਨੀ ਦੇ ਸੰਦ ਆਗੇ। ਸੀਕੋ ਪੜ੍ਹ ਤੁਸੀਂ ਆਪੇ ਲਓ, ਮਾੜਾ ਅੰਗਰੇਜ਼ੀ ਕੰਨੀ ਹੱਥ ਤੰਗ ਆ। ਟੋਕਾ ਇੱਕ ਉਹ ਚੀਜ਼ ਪੁੱਛਣ ਦੇ ਯਾਰ ਬਾਈ ਮਾੜੇ। ਪਾਸੇ ਦੋਸਤੋ ਤਵੀਆਂ ਵਾਲੀ ਵੱਟਾਂ ਪਾਉਣੀ ਬਹੁਤ ਵਧੀਆ ਹੈਗਾ। ਤੇ ਤੁਹਾਨੂੰ ਬਾਈਆਂ ਦਾ ਐਡਰੈਸ ਦਿਖਾਉਣੇ ਆ। ਫਤਿਹ ਟ੍ਰੇਡਿੰਗ ਕੰਪਨੀ, ਗੋਨਿਆਣਾ ਮੰਡੀ। ਬਹੁਤ ਹੀ ਵਧੀਆ ਸਹੀ ਰੇਟ ਤੇ ਆ ਬਾਈ ਜੀ। 24,000 ਰੁਪਇਆ ਮੰਗਦੇ ਆ। ਆਇਸ਼ਰ ਵਾਲਿਆਂ ਨੇ ਕੱਢਤਾ ਨਵਾਂ। ਜੀ ਆਇਆਂ ਨੂੰ ਦੋਸਤੋ, ਟੋਇਟਾ ਕੰਪਨੀ ਦੇ ਗੱਡੀਆਂ ਵੇਖ ਲਓ।
KS ਵਾਲਿਆਂ ਦੇ ਤੂੜੀ ਵਾਲੀ ਸੁਪਰ ਸੀਡਰ। ਤੇ ਇਹਨਾਂ ਦੇ ਵੀ ਦੋਸਤੋ ਆਹ ਤਵੀਆਂ ਵਾਲੀਆਂ ਕੜਾਹੀਆਂ ਪਈਆਂ, ਪੁੱਛਦੇ ਆ ਕਿੰਨੀਆਂ ਕੁ ਅੱਖਾਂ ਮਚਾਉਂਦੇ ਆ ਇਹ। ਸੁਪਰ ਸੀਡਰ ਦੋਸਤੋ 8 ਫੁੱਟਾ 265 ਦਾ। ਤੁਹਾਨੂੰ ਸਾਰੇ ਮੇਲੇ ਦੇ ਦਰਸ਼ਨ ਕਰਵਾਉਣੇ, ਤੁਹਾਨੂੰ ਕਰਾਉਣੇ ਆ ਨਵੇਂ ਸੁਪਰ ਸੀਡਰ ਦੇ ਬਿਰਲਾ ਵਾਲਿਆਂ ਦੇ, ਜੋ ਕਿ ਕਣਕ ਤਾਂ ਬੀਜਦਾ ਹੀ ਬੀਜਦਾ, ਨਾਲ ਆਹ ਝੋਨਾ ਵੀ ਬੀਜੂਗਾ ਆਹ ਸੇ। ਤੇ ਪਰ ਟਰੈਕਟਰ ਨੂੰ ਤਾਂ ਬਈ ਦੌਰਾ ਪੈ ਜੂ ਜਦੋਂ ਲਿੰਕਾਂ ਪਾ ਲੀਆਂ ਇਹਦੇ ਮਗਰ। ਦੇਖੋ ਆਹ ਸੇ ਬਈ ਬਾਜ਼ਾਰ ਸਾਰੇ ਦਰਸ਼ਨ ਦੋਸਤੋ 7524 ਸੋਲਿਸ ਦੇ 14,40,000 ਦਾ। ਆਹਾ ਸਾਰੇ ਤੋਂ ਐਗਰੀ ਜ਼ੋਨ ਵਾਲੇ, ਇਹ ਵੀ ਆਪ ਸਟਾਲ ਲਾਈ ਬੈਠੇ ਆ। ਵੇਖੋ ਸਾਰੇ ਅੱਡੋ ਅੱਡੀ ਲੱਗੇ ਆ। ਦਰਸ਼ਨ ਮੇਲਾ। ਇੱਧਰ ਆ ਸ਼੍ਰੀ ਕਰਨ ਡੇਅਰੀ ਆ, ਦੁੱਧ ਚਵਾਈ ਮਸ਼ੀਨਾਂ, ਜਿਨ੍ਹਾਂ ਵੀਰ ਭਰਾਵਾਂ ਦੇ ਡੇਅਰੀ ਦਾ ਕੰਮ ਹੈ। ਆ ਕੈਲਸ਼ੀਅਮ ਵਗੈਰਾ ਸਾਰੇ ਤਰ੍ਹਾਂ ਦੇ ਹਰੇਕ ਚੀਜ਼ ਦੀ ਸਟਾਲ ਲੱਗੀ ਹੋਈ ਹੈ ਦੋਸਤੋ। ਤੋ ਅੱਜ ਆਪਾਂ ਦੂਜੀ ਸਾਈਡ ਆ ਗਏ ਤੇ ਬੀਜਾਂ ਦੀਆਂ ਸਟਾਲਾਂ ਲੱਗੀਆਂ ਹੋਈਆਂ।
ਆਜੋ ਵੀਰ ਜੀ, ਆਜੋ, ਕੂਪਨ ਪਾ ਲਓ।
ਨਰਮੇ ਦੇ, ਜਵਾਰਾਂ ਦੇ ਬੀਜ, ਕਣਕ ਦਾ, ਸਾਰੇ ਇੱਧਰ ਇਹ ਸਟਾਲਾਂ ਬੀਜਾਂ ਦੀਆਂ ਹੈਗੀਆਂ, ਸਾਰੇ ਦਿਖਾਉਣੇ ਤੁਹਾਨੂੰ। ਆਹ ਸੇ ਇੱਧਰ ਦੋਸਤੋ ਕਣਕ ਦੇ ਵੀ 552 ਬੀਜ।
ਹਾਂਜੀ ਦੋਸਤੋ, ਜੇ ਤੁਹਾਨੂੰ ਇਹ ਵੀਡੀਓ ਵਧੀਆ ਚੰਗੀ ਲੱਗੇ, ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਇੱਕ ਦੋਸਤੋ ਆਪਣੇ ਭਰਾ ਨੂੰ ਦੀ ਵੀਡੀਓ ਸਟਾਰ ਜ਼ਰੂਰ ਭੇਜਿਆ ਕਰੋ ਤਾਂ ਕਿ ਆਪਣਾ ਪੇਜ ਵਧੀਆ ਚੱਲ ਸਕੇ। ਇੰਨਾ ਕਹਿੰਦਾ ਹੋਇਆ ਤੁਹਾਡਾ ਆਪਣਾ ਸਿੱਧੂ ਬਾਈ ਬਠਿੰਡੇ ਤੋਂ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।